ਜ਼ਿਲ੍ਹਾ ਮੋਹਾਲੀ ਦੇ ਅਧੀਨ ਆਉਂਦਾ ਥਾਣਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ SHO Satinder Singh ਦੀ ਬਦਲੀ ਹੋਈ ਹੈ। ਉਹਨਾਂ ਦੀ ਜਗ੍ਹਾ ਨਵਦੀਪ ਸ਼ਰਮਾ SHO ਨੇ ਚਾਰਜ ਸੰਭਾਲਿਆ ਤੇ ਇਸ ਨੂੰ ਲੈ ਕੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਗੰਭੀਰਤਾ ਦਿਖਾਉਣਗੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ, ਉਹਨਾਂ ਨਸ਼ਾ ਤਸਕਰਾਂ ਨੂੰ, ਮਾੜੇ ਅਨਸਰਾਂ ਦੇ ਉੱਤੇ ਤਿੱਖੀ ਨਜ਼ਰ ਰੱਖੀ ਹੋਈ ਹੈ। ਪੁਲਿਸ ਵੱਲੋਂ ਲਗਾਤਾਰ ਵੱਡੀ ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ। ਇਸ ਨੂੰ ਲੈ ਕੇ ਨਵੇਂ SHO Navdeep Sharma ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਦਰਸ਼ਕਾਂ ਵੱਲੋਂ ਵੀ, ਸਾਡੇ ਵੱਲੋਂ।
Thank you ਜੀ, thank you.
Sir, ਨਵਾਂ ਚਾਰਜ ਸੰਭਾਲਿਆ ਹੈ, ਨਵੇਂ ਨਵੇਂ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਦੇਖਣਾ ਪਏਗਾ, ਨਸ਼ਾ ਤਸਕਰਾਂ ਦੇ ਬਾਰੇ ਵੀ, ਸਨੈਚਰਾਂ ਦੇ ਬਾਰੇ ਵੀ ਤੇ ਹੋਰ ਵੀ ਜਿਹੜੇ ਮਾੜੇ ਅਨਸਰ ਨੇ। ਕਿਸ ਤਰੀਕੇ ਦੀ ਗਤੀਵਿਧੀ ਹੋਏਗੀ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਤਿੱਖੀ ਨਜ਼ਰ ਤੁਹਾਡੀ ਹੋਏਗੀ?
ਮਾਨਯੋਗ SSP sir ਦੇ ਦਿਸ਼ਾ ਨਿਰਦੇਸ਼, SP rural sir ਤੇ DSP sir ਦੀ ਗਾਈਡੈਂਸ ਦੇ ਅੰਡਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਆਪਾਂ ਬਹੁਤ ਹੀ ਫਾਸਟ ਟਰੈਕ ਲਾਈਨ ਦੇ ਉੱਤੇ ਆਪਾਂ ਇੱਥੇ ਕੰਮ ਕਰ ਰਹੇ ਹਾਂ। ਤੇ ਕਿਤੇ ਵੀ ਜੇ ਸਾਨੂੰ ਨਸ਼ਿਆਂ ਦੇ ਰਿਲੇਟਡ ਕੰਪਲੇਂਟ ਆਉਂਦੀ ਹੈ ਜਾਂ ਸਾਡੀ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਬੰਦਾ ਏਰੀਆ ਦੇ ਵਿੱਚ ਨਸ਼ਾ ਵੇਚ ਰਿਹਾ, ਉਹਦੇ ਤੇ ਅਸੀਂ ਸਖਤੀ ਦੇ ਨਾਲ ਪੇਸ਼ ਆਵਾਂਗੇ। ਉਹ ਬਿਲਕੁਲ ਵੀ ਜ਼ੀਰੋ ਟੋਲਰੈਂਸ ਰੱਖੀ ਜਾਊਗੀ ਉਸ ਚੀਜ਼ ਤੇ।
ਸਰ, ਸਨੈਚਿੰਗ ਦੀਆਂ ਘਟਨਾਵਾਂ ਪਿਛਲੇ ਦਿਨੀਂ ਬਹੁਤ ਹੋਈਆਂ ਨੇ, ਉਹਨਾਂ ਨੂੰ ਲੈ ਕੇ ਹੁਣ ਕਿਸ ਤਰੀਕੇ ਸਖਤੀ ਕਰਨ ਜਾ ਰਹੇ ਹੋ ਤੇ ਕੀ ਚੇਤਾਵਨੀ ਹੈ ਸਨੈਚਰਾਂ ਨੂੰ ਜਿਹੜੇ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ?
ਦੇਖੋ, ਏਰੀਆ 'ਚ ਅਸੀਂ ਪੈਟਰੋਲਿੰਗ ਐਂਡ ਨਾਕਾਬੰਦੀ ਆਪਣੇ ਏਰੀਆ 'ਚ ਵਧਾਵਾਂਗੇ ਥੋੜ੍ਹੀ, ਸੋ that ਕਿ ਜਿਹੜੀ ਪਬਲਿਕ ਹੈ ਉਹ ਟੋਟਲੀ ਸੇਫ ਫੀਲ ਕਰੇ ਐਟ ਆਲ ਟਾਈਮਸ। ਤੇ ਜਿਹੜੇ ਸਨੈਚਰਸ ਜਾਂ ਕੋਈ ਵੀ ਇਲੀਗਲ ਐਕਟੀਵਿਟੀ ਕਰਦਾ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਕੋਈ ਵੀ ਇਲੀਗਲ ਐਕਟੀਵਿਟੀ ਜਿਹੜੀ ਕਰ ਰਿਹਾ, ਉਹਦੇ ਖਿਲਾਫ ਅਸੀਂ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਇੱਕ ਮੁੱਲਾਂਪੁਰ ਬਾਜ਼ਾਰ, ਜਿਹਨੂੰ ਮਿੰਨੀ ਥਾਈਲੈਂਡ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਸੋਨੇ ਦਾ ਤੇ ਕੱਪੜੇ ਦਾ ਵਪਾਰ ਬਹੁਤ ਉੱਚ ਪੱਧਰ ਤੇ ਹੁੰਦਾ ਹੈ। 52 ਪਿੰਡਾਂ ਦੇ ਲੋਕ ਇਸ ਜਗ੍ਹਾ ਤੋਂ ਖਰੀਦਦਾਰੀ ਕਰਨ ਵਾਸਤੇ ਆਉਂਦੇ ਨੇ। ਇੱਥੇ ਰੋਜ਼ਾਨਾ ਜਾਮ ਲੱਗਦੇ ਨੇ। ਸਰ, ਜਾਮ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਉਸ ਜਗ੍ਹਾ ਦੇ ਉੱਤੇ ਕੋਈ ਨੋ ਪਾਰਕਿੰਗ ਦੇ ਬੋਰਡ ਜਾਂ ਕੋਈ ਹੋਰ ਸਖਤੀ ਕਰਨ ਜਾ ਰਹੇ ਹੋ?
ਇਹਦੇ ਰਿਲੇਟਡ ਅਸੀਂ ਪਬਲਿਕ ਨੂੰ ਅਵੇਅਰ ਕਰਾਂਗੇ, ਜਿਹੜੇ ਕਿ ਮੁੱਲਾਂਪੁਰ ਦੇ ਲੋਕਲ ਸ਼ਾਪਕੀਪਰਸ ਨੇ ਆਲੇ ਦੁਆਲੇ, ਸਾਰਿਆਂ ਨਾਲ ਮੀਟਿੰਗ ਕਰਕੇ ਇਹਨਾਂ ਨੂੰ ਕਵਾਂਗੇ ਕਿ ਆਪਣੇ ਘਰ ਜਿਹੜੀਆਂ ਸ਼ਾਪਸ ਆ, ਉਹਦੇ ਬਾਹਰ ਪਾਰਕਿੰਗ ਨਾ ਹੋਣ ਦੇਣ, ਕਿਉਂਕਿ ਜੇ ਪਾਰਕਿੰਗ ਫਿਰ ਵੀ ਨਹੀਂ ਹਟਦੇ ਤੇ ਫਿਰ ਇਹਨਾਂ ਦੇ ਖਿਲਾਫ ਆਪਾਂ ਜਿਹੜੇ ਟ੍ਰੈਫਿਕ ਵਾਇਲੇਸ਼ਨ ਦੇ ਚਲਾਨਸ ਕਰਾਂਗੇ। ਉੱਥੇ ਨੋ ਪਾਰਕਿੰਗ ਦੇ ਸਟਿੱਕਰਸ ਵਗੈਰਾ ਲਾਵਾਂਗੇ, ਸੋ that ਕਿ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ।
ਮੀਟਿੰਗਾਂ ਪਿੰਡਾਂ ਦੇ ਸਰਪੰਚਾਂ ਨਾਲ, ਪੰਚਾਇਤਾਂ ਨਾਲ ਕਰਨ ਜਾ ਰਹੇ ਹੋ, ਕਿ ਪਿੰਡਾਂ ਦੇ ਵਿੱਚ ਕਾਫੀ ਮਤੇ ਵੀ ਪਾਏ ਜਾ ਰਹੇ ਨੇ ਨਸ਼ੇ ਨੂੰ ਲੈ ਕੇ, ਕਿ ਨਸ਼ਾ ਤਸਕਰਾਂ ਦਾ ਨਾਮ ਵੀ ਦੱਸਿਆ ਜਾ ਰਿਹਾ, ਦੂਜੇ ਪਾਸੇ ਪਿੰਡਾਂ ਦੀ ਮੀਟਿੰਗਾਂ ਕਰਕੇ ਮਤੇ ਪਾ ਕੇ ਪੁਲਿਸ ਨੂੰ ਸੌਂਪੇ ਜਾ ਰਹੇ ਨੇ। ਤਾਂ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੀਆਂ ਮੀਟਿੰਗਾਂ ਰਹਿਣਗੀਆਂ ਤੁਹਾਡੀਆਂ ਤੇ ਕਦੋਂ ਤੋਂ?
ਜੀ ਬਿਲਕੁਲ ਜੀ, ਇਹਨੂੰ ਅਸੀਂ ਬਿਲਕੁਲ, ਇਹ ਸਾਡੀ ਨੰਬਰ 1 ਪ੍ਰਾਇਓਰਟੀ ਹੈ ਜੀ। ਡਰੱਗਸ ਦੇ ਰਿਲੇਟਡ ਸਾਡਾ ਜਿਹੜਾ ਯੁੱਧ ਹੈ, ਨੰਬਰ 1 ਪ੍ਰਾਇਓਰਟੀ ਹੈ। ਤੇ ਇਹ 'ਤੇ ਜਿੰਨੇ ਵੀ ਸਾਡੇ ਸੀਨੀਅਰ ਆਫੀਸਰਸ ਹੈ, ਟਾਈਮ ਟੂ ਟਾਈਮ ਸਾਨੂੰ ਗਾਈਡਲਾਈਨਸ ਦਿੰਦੇ ਰਹਿੰਦੇ ਆ। ਜਿੰਨੇ ਵੀ ਪਿੰਡ ਆ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਮੀਟਿੰਗ ਕੀਤੀ ਜਾਊਗੀ। ਹਰ ਇੱਕ ਪਿੰਡ ਦੇ ਜਿੰਨੇ ਉਹਨਾਂ ਦੇ ਲੋਕ ਨੇ, ਪਰਸਨਲੀ ਉਹਨਾਂ ਨੂੰ ਮਿਲ ਕੇ ਕੋਈ ਵੀ ਜੇ ਇੱਦਾਂ ਦੀ ਇਨਫੋਰਮੇਸ਼ਨ ਸਾਨੂੰ ਮਿਲਦੀ ਹੈ ਕਿ ਹਾਂ, ਇਸ ਪਿੰਡ ਦੇ ਵਿੱਚ ਸੋ ਐਂਡ ਸੋ ਬੰਦੇ ਜਿਹੜੇ ਖਰਾਬ ਕਰ ਰਹੇ ਆ, ਨਸ਼ੇ ਤੇ ਲਾ ਰਹੇ ਆ, ਉਹਨਾਂ ਦੇ ਪ੍ਰਤੀ ਅਸੀਂ ਬਿਲਕੁਲ ਸਖਤ ਕਾਰਵਾਈ ਕਰਾਂਗੇ ਤੇ ਇੰਸਟੈਂਟਲੀ ਸ਼ੁਰੂ ਕਰਾਂਗੇ ਜੀ। ਇਹ 'ਤੇ ਕੋਈ ਫਰਦਰ ਟਾਈਮ ਨਹੀਂ, ਇਹਨੂੰ ਆਪਾਂ ਇੰਸਟੈਂਟਲੀ ਸਟਾਰਟ ਕਰ ਰਹੇ ਹਾਂ।
ਧਾਰਮਿਕ ਸਥਾਨਾਂ ਨੂੰ ਸੇਫ ਰੱਖਣ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ ਮੀਟਿੰਗਾਂ ਹੋਣਗੀਆਂ, ਕਿ ਕੋਈ ਬਹੁਤ ਜ਼ਿਆਦਾ ਬੇਅਦਬੀਆਂ ਦਾ ਕੋਈ ਮਾਮਲਾ ਨਾ ਆਵੇ ਇਸ ਤਰੀਕੇ?
ਬਿਲਕੁਲ ਜੀ, ਇਸ ਟੋਟਲ ਜੋ ਵੀ ਸਾਡੀ ਫਰਜ਼ ਬਣਦਾ, ਜੋ ਵੀ ਸਾਡੀ ਡਿਊਟੀ ਦੇ ਅਧੀਨ ਦਾਇਰੇ ਪੈਂਦੇ ਆ, ਆਪਾਂ ਹਰ ਇੱਕ ਚੀਜ਼ ਕਰਾਂਗੇ ਜੀ ਵਿਦ ਟਾਈਮ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਤੁਹਾਡੀ ਜਾਂ ਮਾੜੇ ਅਨਸਰਾਂ ਨੂੰ ਜੀ ਤੁਹਾਡੇ ਵੱਲੋਂ?
ਦੇਖੋ ਜੀ, ਬਿਲਕੁਲ ਇਹ ਚੀਜ਼ ਬੰਦ ਕਰਨ। ਕੋਈ ਵੀ ਇਲੀਗਲ ਐਕਟੀਵਿਟੀ ਹੈ, ਭਾਵੇਂ ਉਹ ਨਸ਼ਾ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਇਲੀਗਲ ਕਾਰੋਬਾਰ ਹੈ ਜਿਹੜਾ, ਉਹਨੂੰ ਟੋਟਲੀ ਬੰਦ ਕਰਨ ਕਿ ਇਹਦੇ ਤੇ ਬਿਲਕੁਲ ਜ਼ੀਰੋ ਟੋਲਰੈਂਸ ਰੱਖੀ ਜਾਊਗੀ ਤੇ ਆਪਾਂ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ ਐਜ਼ ਪਰ ਲਾਅ ਜੋ ਬਣਦੀ ਹੈ ਇਹਦੇ 'ਚ।
ਪੁਲਿਸ ਨੂੰ ਲੋਕਾਂ ਦੀ ਬਹੁਤ ਲੋੜ ਪੈਂਦੀ ਹੈ, ਆਮ ਪਬਲਿਕ ਦੀ। ਆਮ ਪਬਲਿਕ ਕਿਵੇਂ ਤੁਹਾਡਾ ਸਹਿਯੋਗ ਕਰੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਮਿਲ ਕੇ ਰਹੋਗੇ ਪਬਲਿਕ ਦੇ ਨਾਲ?
ਬਿਲਕੁਲ ਜੀ, ਟਾਈਮ ਚੇਂਜ ਹੋ ਗਿਆ ਹੈ। ਅਸੀਂ ਬਿਲਕੁਲ ਫਰੈਂਡਲੀ ਪਬਲਿਕ ਨਾਲ ਫਰੈਂਡਲੀ ਪੁਲਿਸਿੰਗ ਚਾਹੁੰਦੇ ਹਾਂ ਕਿ ਪੁਲਿਸ ਦਾ ਬਿਲਕੁਲ ਸਹਿਯੋਗ ਕਰੇ ਪਬਲਿਕ। ਕੋਈ ਵੀ ਇਨਫੋਰਮੇਸ਼ਨ ਰਿਲੇਟਡ ਹੈ, ਉਹ ਮੇਰੇ ਨਾਲ ਡਾਇਰੈਕਟਲੀ ਗੱਲ ਕਰਨ। ਕੋਈ ਵੀ ਕਿਸੇ ਨੂੰ ਕਿਸੇ ਟਾਈਮ ਦੀ ਤਰ੍ਹਾਂ ਦੀ ਵੀ ਪ੍ਰੋਬਲਮ ਹੈ, 24/7 ਮੇਰਾ ਨੰਬਰ ਜਿਹੜਾ ਉਹ ਹਰ ਜਗ੍ਹਾ ਡਿਸਪਲੇਡ ਆ, ਸਰਕਾਰੀ ਨੰਬਰ, ਤੇ ਮੇਰੇ ਨਾਲ ਗੱਲ ਕਰਨ। ਤੇ ਜੋ ਵੀ ਇਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਚਾਹੁੰਦੇ ਹਾਂ ਸੋ that ਕਿ ਈਵਨ ਡਰੱਗਸ ਨੂੰ ਤੇ ਹਰ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਨੂੰ ਸਮਾਜ ਚੋਂ ਬਚਾਇਆ ਜਾਵੇ।
ਬਹੁਤ ਬਹੁਤ ਧੰਨਵਾਦ ਸਰ।
Thank you ਜੀ, thank.
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਨਵਦੀਪ ਸ਼ਰਮਾ, ਨਵੇਂ SHO ਸਾਹਿਬ, ਜਿਨ੍ਹਾਂ ਨੇ ਚਾਰਜ ਸੰਭਾਲਿਆ ਹੈ ਮੁੱਲਾਂਪੁਰ ਗਰੀਬਦਾਸ ਥਾਣੇ ਦੇ ਵਿੱਚ। ਤਾਂ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਕਿ ਇਸ ਏਰੀਏ ਦੇ ਵਿੱਚ ਭੁੱਲ ਜਾਓ ਕਿ ਤੁਸੀਂ ਨਸ਼ਾ ਵੇਚੋਗੇ ਜਾਂ ਨਸ਼ੇ ਦਾ ਕਾਰੋਬਾਰ ਕਰੋਗੇ, ਕਿਉਂਕਿ ਪੁਲਿਸ ਲਗਾਤਾਰ ਸਖਤੀ ਦੇ ਵਿੱਚ ਹੈ। ਦੂਜੇ ਪਾਸੇ ਜਿਹੜੇ ਸਨੈਚਰ ਬੇਧੜਕ ਹੋ ਕੇ ਚੋਰੀਆਂ ਜਾਂ ਫਿਰ ਸਨੈਚਿੰਗ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਸੀ, ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਹੋਰ ਸਖਤੀ ਵਧਾ ਦਿੱਤੀ ਹੈ। ਪੈਟਰੋਲਿੰਗ ਵਾਸਤੇ ਗੱਡੀਆਂ ਜਿਹੜੀਆਂ ਨਵੀਆਂ ਸੀਆਂ ਭਗਵੰਤ ਮਾਨ ਨੇ ਹੁਣ ਰਿਲੀਜ਼ ਕੀਤੀਆਂ ਨੇ, ਉਹਨਾਂ ਨੂੰ ਲੈ ਕੇ ਹੁਣ ਫੋਰਸ ਵੀ ਹੋਰ ਥਾਣੇ ਦੇ ਵਿੱਚ ਭੇਜੀ ਜਾ ਰਹੀ ਹੈ ਤੇ ਇਲਾਕੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਪੁਲਿਸ ਦਾ ਸਹਿਯੋਗ ਜ਼ਰੂਰ ਦਿਓ। ਅਗਰ ਤੁਹਾਡੇ ਨਜ਼ਦੀਕ ਕੋਈ ਮਾੜਾ ਅਨਸਰ ਜਾਂ ਕੋਈ ਨਸ਼ਾ ਤਸਕਰ ਇਸ ਤਰੀਕੇ ਦਾ ਘੁੰਮ ਰਿਹਾ ਜਾਂ ਤੁਹਾਨੂੰ ਉਸਦੀ ਜਾਣਕਾਰੀ ਹੈ, ਤਾਂ ਪੁਲਿਸ ਨੂੰ ਜਾਣਕਾਰੀ ਦਿਓ। ਤੁਹਾਡਾ ਨਾਮ ਵੀ ਜਿਹੜਾ ਗੁਪਤ ਰੱਖਿਆ ਜਾਵੇਗਾ। ਜਿਸ ਤਰੀਕੇ ਨਾਲ ਪਹਿਲਾਂ ਵੀ ਪੁਲਿਸ ਮੁਲਾਜ਼ਮਾਂ ਨੇ ਇਸ ਤਰੀਕੇ ਦੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਨੇ, ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਤਰੀਕੇ ਨਾਲ ਨਵੇਂ SHO ਸਾਹਿਬ ਵੱਲੋਂ ਜੋ ਵਾਅਦੇ ਕੀਤੇ ਨੇ, ਆਉਣ ਵਾਲੇ ਦਿਨਾਂ 'ਚ ਜਿਹੜੀ ਜਾਮ ਤੋਂ ਛੁਟਕਾਰਾ ਮਿਲੇਗਾ ਤੇ ਨਾਲ ਦੀ ਨਾਲ ਨਸ਼ਾ ਮੁਕਤ ਜਿਹੜਾ New Chandigarh ਬਣੇਗਾ, ਤਾਂ ਲੋਕਾਂ ਦਾ ਸਹਿਯੋਗ ਜ਼ਰੂਰ ਮੰਗਿਆ। ਤੁਹਾਡੇ ਕੈਮਰਾਮੈਨ ਕਰਨ ਦੇ ਨਾਲ ਹਰਤੇਜ ਸਿੰਘ।